ਦੇਸ਼ ਦਾ ਅੰਨਦਾਤਾ ਇੱਕ ਵਾਰ ਮੁੜ ਤੋਂ ਸੰਘਰਸ਼ ਦੀ ਰਾਹ ਤੇ ਹੈ, ਦਿੱਲੀ ਵੱਲ ਕੂਚ ਦੀ ਤਿਆਰੀ ਹੈ।
ਤੇਰਾਂ ਤਰੀਕ ਨੂੰ ਅਸੀਂ ਤੁਰਨਾ ਜੀ ਪੰਜਾਬ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ। ਉਸ ਤੋਂ ਅਗਾੜੀ ਉਹ ਧਰਨਾ ਛੇ ਮਹੀਨੇ ਜਾਰੀ ਰਹਿੰਦਾ, ਉਹ ਧਰਨਾ ਛੇ ਸਾਲ ਜਾਰੀ ਰਹਿੰਦਾ, ਉਹ ਉਸ ਸਰਕਾਰ ਦੇ ਹੱਥ 'ਚ ਆ, ਸਾਡੇ 'ਚ ਨਹੀਂ।
ਦਿੱਲੀ ਦੀ ਤਿਆਰੀ ਆ ਜੀ, ਫੁੱਲ ਕੂਚ ਕਰਾਂਗੇ। ਉਹ ਸਾਫ ਲਾਵਾ ਤੇ ਜੱਟਾਂ ਦੇ ਨਾਲ ਬਹਿਰਾ ਬਹਿਰਾ ਕਰਾ ਦਾਂਗੇ।
ਦੇਸ਼ ਦਾ ਅੰਨਦਾਤਾ ਇੱਕ ਵਾਰ ਮੁੜ ਤੋਂ ਸੰਘਰਸ਼ ਦੀ ਰਾਹ ਤੇ ਹੈ, ਦਿੱਲੀ ਵੱਲ ਕੂਚ ਦੀ ਤਿਆਰੀ ਹੈ ਤੇ ਉਸ ਤੋਂ ਪਹਿਲਾਂ ਸੂਬੇ ਭਰ ਦੇ ਕਿਸਾਨਾਂ ਨੂੰ ਜਾਗਰੂਕ ਕਰਨ ਦੇ ਲਈ, ਸੂਬੇ ਭਰ ਦੇ ਕਿਸਾਨਾਂ ਨੂੰ ਆਪਣੇ ਨਾਲ ਜੋੜਨ ਦੇ ਲਈ ਵੱਖੋ ਵੱਖ ਤਰੀਕਿਆਂ ਦੇ ਨਾਲ ਪਿੰਡਾਂ ਵਿੱਚ ਮਾਰਚ ਕੱਢੇ ਜਾ ਰਹੇ ਹੈ, ਰੋਸ ਪ੍ਰਦਰਸ਼ਨ ਕੀਤੇ ਜਾ ਰਹੇ। ਤੇ ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਕੈਂਟ ਚੌਕ ਦੇ ਵਿੱਚ, ਜਿੱਥੇ ਨੌਜਵਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਵੱਲੋਂ ਇੱਕ ਵੱਡਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਭਾਰਤ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੋਂ ਇਹ ਤਸਵੀਰ ਅੰਮ੍ਰਿਤਸਰ ਦੇ ਕੈਂਟ ਵੱਖ-ਵੱਖ ਪਿੰਡਾਂ ਚੋਂ ਹੁੰਦਾ ਹੋਇਆ ਟਰੈਕਟਰ ਮਾਰਚ ਇੱਥੇ ਪਹੁੰਚਿਆ ਹੈ ਔਰ ਗਿਣਤੀ ਵਿੱਚ ਜ਼ਿਲ੍ਹੇ ਭਰ ਦੇ ਕਿਸਾਨ ਨੌਜਵਾਨ ਇਸ ਟਰੈਕਟਰ ਮਾਰਚ ਵਿੱਚ ਹਿੱਸਾ ਲੈ ਰਹੇ ਨੇ। ਸਰਕਾਰ ਦੇ ਖਿਲਾਫ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਆਪਣੀ ਹੱਕੀ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਰੋਸ ਜਿਹੜਾ ਕਿ ਅਣਮਿੱਥੇ ਸਮੇਂ ਦੇ ਲਈ ਵੱਡਾ ਧਰਨਾ ਲਗਾਇਆ ਜਾਣਾ, ਕਿਸਾਨ ਅੰਦੋਲਨ ਸ਼ੁਰੂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤੋ ਇਹ ਤਸਵੀਰ ਅੰਮ੍ਰਿਤਸਰ ਦੇ ਕੈਂਟ ਚੌਕ ਦੀਆਂ ਨੇ, ਜਿੱਥੇ ਹਲਕਾ ਰਾਜਾ ਸਾਂਸੀ ਦੇ ਵੱਖ-ਵੱਖ ਪਿੰਡਾਂ 'ਚੋਂ ਹੁੰਦਾ ਹੋਇਆ ਇਹ ਟਰੈਕਟਰ ਮਾਰਚ ਅੰਮ੍ਰਿਤਸਰ ਦੇ ਕੈਂਟ ਚੌਕ 'ਚ ਪਹੁੰਚਿਆ ਹੈ, ਜਿੱਥੇ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਲੰਬੇ ਸਮੇਂ ਤੋਂ ਲਟਕਦੀ ਆ ਰਹੀ ਹੱਕੀ ਮੰਗਾਂ ਦੀ ਪੂਰਤੀ ਦੇ ਲਈ ਜੋ ਹੈ ਸਰਕਾਰਾਂ ਦੇ ਖਿਲਾਫ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਤੋ ਇਹ ਉਹ ਮੰਗਾਂ ਨੇ ਜਿਨ੍ਹਾਂ ਦੇ ਲਈ ਲੰਬੇ ਸਮੇਂ ਤੋਂ ਕਿਸਾਨ ਸੰਘਰਸ਼ ਕਰ ਰਹੇ ਨੇ, ਪਰ ਹੁਣ ਇੱਕ ਵੱਡਾ ਕਿਸਾਨ ਅੰਦੋਲਨ ਜਦੋਂ ਖਤਮ ਕੀਤਾ ਗਿਆ ਸੀ ਤਾਂ ਸਰਕਾਰਾਂ ਦੇ ਨਾਲ ਸਮਝੌਤਾ ਹੋਇਆ ਸੀ, ਸਰਕਾਰਾਂ ਵੱਲੋਂ ਅਨੇਕਾਂ ਮੰਗਾਂ ਮੰਨਣ ਦਾ ਐਲਾਨ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਉਹਨਾਂ ਮੰਗਾਂ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ, ਜਿਸ ਨੂੰ ਤੋਂ ਲੈ ਕੇ ਕਿਸਾਨ ਮੁੜ ਤੋਂ ਰੋਹ 'ਚ ਨੇ, ਮੁੜ ਤੋਂ ਸੰਘਰਸ਼ ਦੇ ਰਾਹ ਤੇ ਨੇ, ਮੁੜ ਤੋਂ ਸੜਕਾਂ ਤੇ ਨੇ। ਤੇ ਹੁਣ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਉਸੇ ਦੀਆਂ ਤਿਆਰੀਆਂ ਦੇ ਮੱਦੇਨਜ਼ਰ ਜੋ ਹੈ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪੋ ਆਪਣੇ ਪ੍ਰੋਗਰਾਮ ਉਲੀਕੇ ਗਏ ਨੇ। ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਇਸ ਪ੍ਰੋਗਰਾਮ ਤੇਰਾਂ ਫਰਵਰੀ ਦੇ ਇਸ ਪ੍ਰੋਗਰਾਮ ਤੋਂ ਜਾਣੂ ਕਰਾਇਆ ਜਾ ਰਿਹਾ ਹੈ। ਤੇ ਉਸੇ ਦਾ ਹਿੱਸਾ ਅੱਜ ਦਾ ਇਹ ਟਰੈਕਟਰ ਮਾਰਚ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਟਰੈਕਟਰਾਂ ਤੇ ਸਵਾਰ ਹੋ ਕੇ ਕਿਸਾਨ ਪਹੁੰਚੇ ਨੇ। ਤਾਂ ਕਿਸਾਨ ਆਗੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੋਟਲਾ ਸਾਡੇ ਨਾਲ ਮੌਜੂਦ ਨੇ। ਕੋਟਲਾ ਜੀ, ਕੀ ਪ੍ਰੋਗਰਾਮ ਉਲੀਕਿਆ ਗਿਆ ਟਰੈਕਟਰ ਮਾਰਚ ਦਾ?
ਸਾਡਾ ਜਿਹੜਾ ਪ੍ਰੋਗਰਾਮ ਸੀ, ਜਿਹੜੇ ਮੋਦੀ ਨੇ ਕੀਤੇ ਵਾਅਦੇ ਸਾਡੇ ਨਾਲ, ਕਿਸਾਨਾਂ ਮਜ਼ਦੂਰਾਂ ਨਾਲ, ਜਿਹੜਾ ਪਿੱਛੇ ਵਾਲਾ ਦਿੱਲੀ ਅੰਦੋਲਨ ਦੇ ਵਿੱਚ ਵਾਅਦੇ ਕਰਕੇ ਵਾਅਦਿਆਂ ਤੋਂ ਮੁੱਕਰੀ ਸਰਕਾਰ ਆ, ਉਹਦੇ ਖਿਲਾਫ ਜਿਹੜਾ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦੀ ਜਿਹੜੀ ਸਾਡੀ ਤਿਆਰੀ ਆ ਐਸਕੇਐਮ ਨਾਨ ਪੋਲੀਟੀਕਲ ਦੀ, ਉਸ ਸਬੰਧ ਵਿੱਚ ਲੋਕਾਂ ਨੂੰ ਹੋਕਾ ਦੇ ਰਹੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਜਿਹੜਾ ਟਰੈਕਟਰ ਮਾਰਚ ਆ ਸਾਡਾ ਅੱਜ ਦਾ।
ਕੀ ਤਿਆਰੀਆਂ ਨੇ ਤੇਰਾਂ ਤਰੀਕ ਦੀਆਂ ਔਰ ਮੁੱਖ ਮੰਗਾਂ ਕੀ ਨੇ ਜਿਨ੍ਹਾਂ ਨੂੰ ਲੈ ਕੇ ਮੁੜ ਤੋਂ ਦਿੱਲੀ ਧਰਨਾ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ?
ਜਿਹੜੀਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਅਦੇ ਕਰਕੇ ਵਾਅਦਾ ਖਿਲਾਫੀ ਕੀਤੀ ਆ ਔਰ ਉਹਨਾਂ ਵਾਅਦਿਆਂ ਤੋਂ ਮੁੱਕਰਿਆ, ਜਿਹੜੇ ਐਮਐਸਪੀ ਦੀ ਗਰੰਟੀ ਸੀ ਸਾਡੀ ਔਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣੀ ਔਰ ਜਿਹੜੇ ਕਰਜ਼ਾ ਮੁਕਤੀ ਕਿਸਾਨਾਂ ਮਜ਼ਦੂਰਾਂ ਸੀ ਸੀ ਔਰ ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਇਨਸਾਫ ਦਿਵਾਉਣ ਲਈ ਇੱਕ ਪ੍ਰੈਸ ਵੀਰ ਸੀ ਸਾਡਾ, ਉਹਨੂੰ ਇਨਸਾਫ ਦਿਵਾਉਣ ਵਾਸਤੇ ਜਿਹੜੀਆਂ ਸਾਰੀਆਂ ਮੰਗਾਂ ਸੀਗੀਆਂ ਸਾਡੀਆਂ, ਇਹ ਮੰਗੀਆਂ ਹੋਈਆਂ ਸੀਗੀਆਂ ਔਰ ਇਹਨਾਂ ਤੋਂ ਮੋਦੀ ਸਰਕਾਰ ਭੱਜ ਗਈ, ਉਹਨੂੰ ਦੁਬਾਰਾ ਲਾਗੂ ਕਰਾਉਣ ਵਾਸਤੇ ਦਿੱਲੀ ਜਾਣਾ ਪਿਆ।
ਭਾਜੀ ਭਾਜੀ ਪਹਿਲਾਂ ਵੀ ਦਿੱਲੀ ਪਹੁੰਚਣ ਤੋਂ ਬੜੇ ਅੜਿੱਕੇ ਅੜਾਏ ਗਏ ਸੀ, ਲੱਗਦਾ ਹੁਣ ਸਰਕਾਰ ਜਿਹੜਾ ਜ਼ੋਰ ਅਜ਼ਮਾਇਸ਼ ਕਰਦੇ ਆ ਦਿੱਲੀ ਪਹੁੰਚਣ ਤੋਂ ਰੋਕੂਗੀ?
ਵੇਖੋ ਜੀ, ਜਿਸ ਹੱਥ ਜੋ ਲਾਠੀ ਜ਼ੋਰ ਕਰ ਵੇਖੇ ਸੋਏ, ਉਹਦੇ ਹੱਥ 'ਚ ਲਾਠੀ ਆ, ਉਹ ਸਭ ਕੁਝ ਕਰ ਸਕਦਾ। ਆਪਾਂ ਡਾਂਗਾ ਖਾਣ ਨੂੰ ਤਿਆਰ ਆ। ਵੇਖੋ, ਸਾਡੇ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ, ਆਏ ਦਿਨ ਤੀਹ ਤੋਂ ਪੈਂਤੀ ਬੱਚੇ ਸਾਡੇ ਨਸ਼ੇ ਦੀ ਓਵਰਡੋਜ਼ ਨਾਲ, ਕਾਰਪੋਰੇਟ ਘਰਾਣਿਆਂ ਦਾ ਨਸ਼ਾ ਵੇਚਣਾ ਜੀ, ਮਰ ਰਹੇ ਨੇ ਔਰ ਨਿੱਤ ਸਾਡੇ ਆਏ ਦਿਨ ਪੰਜ ਤੋਂ ਸੱਤ ਕਿਸਾਨ ਸਾਡੇ ਕਰਜ਼ੇ ਤੇ ਦੁਖੀ ਹੋ ਕੇ ਸੁਸਾਈਡ ਕਰ ਰਹੇ ਨੇ। ਔਰ ਵੇਖੋ, ਸਾਡਾ ਐਡੇ ਵੱਡੇ ਅਸੀਂ ਮਰਨ ਰਹੇ ਆ, ਨਿੱਤ ਮਰਨ ਨਾਲੋਂ ਇੱਕ ਵਾਰ ਮਰ ਜਾਣਾ ਚੰਗਾ। ਫਿਰ ਕੀ ਆ, ਸਰਕਾਰ ਜ਼ੋਰ ਜਮਾ ਕੇ ਵੇਖੂਗੀ। ਸਰਕਾਰ ਦਾ ਜਵਾਬ ਅਸੀਂ ਸ਼ਾਂਤਮਈ ਤਰੀਕੇ ਨਾਲ, ਪੀਸਫੁਲ ਤਰੀਕੇ ਨਾਲ ਡਾਂਗਾ ਖਾ ਕੇ, ਡਾਂਗਾ ਝੱਲ ਕੇ, ਅੱਗੇ ਵੀ ਡਾਂਗਾ ਖਾ ਕੇ ਜਵਾਬ ਦਿੱਤਾ, ਐਕਾ ਵੀ ਡਾਂਗਾ ਖਾ ਕੇ ਜਵਾਬ।
ਕੀ ਤਿਆਰੀਆਂ ਕੀ ਹੁਣ ਤੇਰਾਂ ਤਰੀਕ ਨੂੰ ਚੱਲਣਾ, ਚੌਦਾਂ ਨੂੰ ਜਾਂ ਪੰਦਰਾਂ ਨੂੰ ਪਹੁੰਚੇ, ਕਿੰਨੀ ਦੇਰ ਤੱਕ ਧਰਨਾ ਜਾਰੀ ਰਹੂਗਾ?
ਤੇਰਾਂ ਤਰੀਕ ਨੂੰ ਅਸੀਂ ਤੁਰਨਾ ਜੀ ਪੰਜਾਬ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ, ਉਸ ਤੋਂ ਗਾੜੀ ਉਹ ਧਰਨਾ ਛੇ ਮਹੀਨੇ ਜਾਰੀ ਰਹਿੰਦਾ, ਉਹ ਧਰਨਾ ਛੇ ਸਾਲ ਜਾਰੀ ਰਹਿੰਦਾ। ਉਹ ਉਸ ਸਰਕਾਰ ਦੇ ਹੱਥ 'ਚ ਆ, ਸਾਡੇ 'ਚ ਨਹੀਂ, ਜਾਂ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਹੱਥ 'ਚ ਆ। ਸਾਨੂੰ ਲੋਕਾਂ ਦਾ ਸਹਿਯੋਗ ਚਾਹੀਦਾ, ਧਰਨਾ ਸਾਲਾਂ ਬੱਧੀ ਚੱਲੇਗਾ।
ਲੱਗਦਾ ਕਿ ਹੁਣ ਪਹਿਲੀ ਪਿਛਲੇ ਕਿਸਾਨ ਅੰਦੋਲਨ ਤਰ੍ਹਾਂ ਇਸ ਵਾਰ ਵੀ ਦੁਨੀਆ ਭਰ 'ਚ ਵਸਦੇ ਪੰਜਾਬੀਆਂ ਵੱਲੋਂ, ਭਾਰਤੀਆਂ ਵੱਲੋਂ ਸਹਿਯੋਗ ਦਿੱਤਾ ਜਾਊ, ਸਮਰਥਨ ਦਿੱਤਾ ਜਾਊ?
ਦੋ ਫਰਵਰੀ ਨੂੰ ਜੰਡਿਆਲਾ ਗੁਰੂ ਕਾਨਫਰੰਸ ਹੋਈ, ਤੁਹਾਨੂੰ ਪਤਾ ਲੱਗ ਗਿਆ ਸੀ ਸਾਰਿਆਂ ਨੂੰ, ਸਾਰੀ ਮੀਡੀਆ ਮੇਰੇ ਵੀਰਾਂ ਭਰਾਵਾਂ ਨੇ ਵੇਖ ਲਿਆ। ਉਸ ਤੋਂ ਬਾਅਦ ਛੇ ਜਨਵਰੀ ਨੂੰ ਜਿਹੜੀ ਸਾਡੀ ਕਾਨਫਰੰਸ ਹੋਈ ਆ ਬਰਨਾਲੇ ਦੇ ਵਿੱਚ, ਉਹਦੇ ਵਿੱਚ ਸਾਰੀ ਮੇਰੇ ਵੀਰਾਂ ਭਰਾਵਾਂ ਨੇ ਵੇਖ ਲਿਆ। ਜਿੱਥੇ ਜਿੱਥੇ ਸਾਨੂੰ ਕਿਸਾਨਾਂ ਦੀ, ਮਜ਼ਦੂਰਾਂ ਦੀ, ਵੀਰਾਂ ਦੀ ਲੋੜ ਪੈਂਦੀ ਆ, ਅਸੀਂ ਆਵਾਜ਼ ਮਾਰਦੇ ਆ, ਲੋਕ ਮੋਢੇ ਨਾਲ ਮੋਢਾ ਜੋੜ ਕੇ ਖਲੋਂਦੇ ਆ। ਸਾਨੂੰ ਪਤਾ ਕਿ ਸਾਡੇ ਭਰਾ ਸਾਡੇ ਨਾਲ ਖਲੋਤੇ ਨੇ, ਜਿੰਨਾ ਚਿਰ ਭਰਾਵਾਂ ਦਾ ਸਾਥ ਰਹੂਗਾ।
ਉਤਸ਼ਾਹ ਕਿੰਨਾ ਕੁ ਹੈ? ਕਿਉਂਕਿ ਜੇ ਕਿਸਾਨ ਭਰਾਵਾਂ ਦੇ ਸਮਰਥਨ ਤੋਂ ਬਿਨਾਂ, ਲੰਗਰ ਪਾਣੀ ਦੀ ਤਿਆਰੀ ਤੋਂ ਬਿਨਾਂ, ਜੋ ਰਿਹਾਇਸ਼ ਦੀ ਜੋ ਟੈਂਟ ਲਾਏ ਜਾਣੇ ਆ, ਬਿਸਤਰਿਆਂ ਦੀ ਤਿਆਰੀ ਤੋਂ ਬਿਨਾਂ ਪਹੁੰਚਿਆ ਜਾਣਾ ਮੁਮਕਿਨ ਨਹੀਂ, ਸਰਦੀ ਬਹੁਤ ਹੈ।
ਅੱਜ ਇੱਕ ਛੋਟ ਅੱਜ ਇੱਕ ਛੋਟਾ ਜਿਹਾ ਮੈਸੇਜ ਹੀ, ਕਿਸੇ ਨੂੰ ਟੈਲੀਫੋਨ ਤੇ ਸੁਣਾ ਨਹੀਂ ਦਿੱਤਾ, ਘਰ ਘਰ ਦੀ ਵੱਖਰੀ ਗੱਲ ਆ। ਤੁਸੀਂ ਵੇਖ ਰਹੇ ਜੇ ਸੈਂਕੜੇ ਟਰੈਕਟਰ ਆਏ ਆ, ਉਤਸ਼ਾਹ ਲੋਕਾਂ ਦੇ ਵਿੱਚ ਤੁਸੀਂ ਵੇਖ ਰਹੇ ਜੇ, ਨੌਜਵਾਨੀ ਦਾ ਉਤਸ਼ਾਹ ਤੁਸੀਂ ਵੇਖ ਰਹੇ ਜੇ। ਤੁਹਾਨੂੰ ਪਤਾ ਲੋਕਾਂ 'ਚ ਉਤਸ਼ਾਹ ਆ ਤੇ ਐਂਕਰਬਾਜ਼ ਸਰਕਾਰ ਕੋਲੋਂ ਕਾਲੇ ਕਾਨੂੰਨ ਜਿਹੜੇ ਆ ਉਹ ਵਾਪਸ ਕਰਾਉਣੇ ਆ, ਡਰਾਈਵਰਾਂ ਦੇ ਉੱਤੇ ਕਾਨੂੰਨ ਜਿਹੜਾ ਥੋਪਿਆ ਗਿਆ ਉਹ ਵਾਪਸ ਕਰਾਉਣਾ ਆ। ਇਹ ਸਾਰੇ ਕਾਨੂੰਨ ਵਾਪਸ ਕਰਾਉਣ ਵਾਸਤੇ ਲੋਕਾਂ ਦਾ ਉਤਸ਼ਾਹ ਤੁਹਾਨੂੰ ਜਨਤਾ ਜਿਹੜੀ ਆਪ ਮੁਹਾਰੇ ਦੱਸ ਰਹੀ ਆ। ਸਾਡੇ ਨਾਲ ਜਿੰਨੇ ਟਰੈਕਟਰ ਆਏ ਨੇ, ਇੱਕ ਮੋਬਾਈਲ ਦੇ ਮੈਸੇਜ ਤੇ ਆਏ ਨੇ, ਅਸੀਂ ਕਿਸੇ ਨੂੰ ਫੋਨ ਕਰਕੇ ਸੁਣਾ ਨਹੀਂ ਦਿੱਤਾ।
ਵੇਖੋ ਦੁਨੀਆ, ਤੁਹਾਨੂੰ ਪਤਾ ਇਕੱਠ ਆਇਆ, ਵੱਡਾ ਇਕੱਠ ਆਇਆ, ਵੱਡਾ ਕਾਫਲਾ ਆਇਆ।
ਬਿਲਕੁਲ ਭਾਰੀ ਉਤਸ਼ਾਹ ਨਜ਼ਰ ਆ ਰਿਹਾ, ਬੜਾ ਰੋਸ ਜਿਹੜਾ ਉਹ ਨਜ਼ਰ ਆ ਰਿਹਾ, ਰੋਹ ਨਜ਼ਰ ਆ ਰਿਹਾ ਹੈ ਔਰ ਇਸੇ ਰੋਹ ਦੇ ਨਾਲ, ਇਸੇ ਜੋਸ਼ ਦੇ ਨਾਲ ਜਿਹੜੀ ਹੈ ਇਹ ਧਰਨਿਆਂ ਦੀ ਤਿਆਰੀ ਕੀਤੀ ਜਾ ਰਹੀ ਹੈ। ਤਿਆਰੀ ਹੈ
ਦਿੱਲੀ ਦੀ ਤਿਆਰੀ ਆ ਜੀ, ਫੁੱਲ ਕੂਚ ਕਰਾਂਗੇ। ਸਾਹ ਪੂਰਾ ਵਾ ਤੇ ਜੱਟਾਂ ਦੇ ਨਾਲ ਬਹਿਰਾ ਬਹਿਰਾ ਕਰਾ ਦਾਂਗੇ,
ਬਹਿਰਾ ਬਹਿਰਾ ਕਰਾ ਦਾਂਗੇ।
ਪੂਰੀਆਂ ਤਿਆਰੀਆਂ ਨੇ। ਜੰਡਿਆਲਾ ਮੰਡੀ ਤੋਂ ਜਿੱਦਾਂ ਦੀ ਆਗੂਆਂ ਦੀ ਕਾਲ ਮਿਲੀ ਆ, ਉਸ ਦਿਨ ਤੋਂ ਪਿੰਡਾਂ ਦੇ ਵਿੱਚ ਸਾਡੀਆਂ ਟੀਮਾਂ ਵੜ ਚੁੱਕੀਆਂ ਨੇ। ਆਪਣਾ ਰਾਸ਼ਨ ਪਾਣੀ, ਟਰੈਕਟਰਾਂ ਟਰਾਲੀਆਂ ਦੀਆਂ ਤਰਪਾਲਾਂ ਕੱਸ ਲਈਆਂ ਨੇ। ਤੇਰਾਂ ਫਰਵਰੀ ਨੂੰ ਵੱਡੀਆਂ ਗਿਣਤੀ ਦੇ ਵਿੱਚ ਸਰਕਾਰਾਂ ਨੂੰ
ਸਰਕਾਰ ਨੂੰ ਪ੍ਰਧਾਨ
ਸਰਕਾਰ ਨੂੰ ਇਹ ਸੁਨੇਹਾ ਵਾ ਕਿ ਜੇ ਤੂੰ ਪਹਿਲੀ ਵਾਰੀ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਸੀ, ਐਤਕੀ ਤੇਰੇ ਕੋਲ ਲਿਖਤੀ ਲੈ ਕੇ ਜਾਵਾਂਗੇ, ਓਨਾ ਚਿਰ ਉੱਠਣ ਵਾਲੇ ਨਹੀਂ।
ਇਹ ਕਿਸਾਨ ਨੇ ਜੋ ਜ਼ਿਲ੍ਹੇ ਭਰ ਤੋਂ ਬੜੇ ਉਤਸ਼ਾਹ ਦੇ ਨਾਲ, ਬੜੇ ਰੋਹ ਦੇ ਨਾਲ ਇੱਥੇ ਟਰੈਕਟਰ ਮਾਰਚ ਦਾ ਹਿੱਸਾ ਲੈਣ ਦੇ ਲਈ ਪਹੁੰਚੇ ਨੇ। ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਦੀ ਤਿਆਰੀ ਹੈ ਔਰ ਪਿੰਡਾਂ ਵਿੱਚ ਇਸੇ ਤਿਆਰੀਆਂ ਦੇ ਮੱਦੇਨਜ਼ਰ ਰਸਨ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈ, ਬਿਸਤਰੇ ਇਕੱਠੇ ਕੀਤੇ ਜਾ ਰਹੇ ਹੈ, ਕਿਉਂਕਿ ਤੇਰਾਂ ਫਰਵਰੀ ਨੂੰ ਇੱਥੋਂ ਕੂਚ ਕਰਕੇ ਦਿੱਲੀ ਪਹੁੰਚ ਕੇ ਪੱਕਾ ਧਰਨਾ ਲਗਾਇਆ ਜਾਣਾ ਹੈ। ਔਰ ਪਿਛਲੇ ਕਿਸਾਨ ਅੰਦੋਲਨ ਵਾਂਗ ਜੋ ਸਰਕਾਰ ਤੇ ਸਿਰਫ ਭਰੋਸਾ ਨਹੀਂ ਕੀਤਾ ਜਾਣਾ, ਜਿੰਨੀ ਦੇਰ ਤੱਕ ਸਰਕਾਰ ਇਹਨਾਂ ਮੰਗਾਂ ਨੂੰ ਮੰਨ ਕੇ, ਇਹਨਾਂ ਹੱਕੀ ਮੰਗਾਂ ਨੂੰ ਮੰਨ ਕੇ ਅਮਲੀ ਜਾਮਾ ਨਹੀਂ ਪਹਿਨਾਉਂਦੀ, ਉਹ ਤੱਕ ਦਿੱਲੀ ਵਿਖੇ ਧਰਨਾ ਜਿਹੜਾ ਹੈ ਉਹ ਜਾਰੀ ਰਹੂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।